ਫਤੇ ਦੋਸਤੋ ਇਸ ਵਕਤ ਅਸੀਂ ਪਲੱਥ ਦਾ ਜਿਹੜਾ ਪੁਲ ਹੈ ਕਾਲੀ ਵਈਂ ਦੇ ਉੱਤੇ ਉੱਥੇ ਖੜੇ ਆ ਸਾਰੇ ਜਾਣੇ ਮੇਰੇ ਨਾਲ ਬਹੁਤ ਸਤਿਕਾਰਯੋਗ ਸਾਰੀਆਂ ਜਥੇਬੰਦੀਆਂ ਦੇ ਕੋਈ ਸਾਡੀ ਪਾਰਟੀ ਦੇ ਕੱਲੇ ਲੋਕੀ ਨਹੀਂਗੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਸੰਗਠਨਾਂ ਦੇ ਲੋਕਲ ਕਾਉਂਸਲਰਸ ਅਤੇ ਮੀਡੀਆ ਪਲੱਥ ਦਾ ਉਹ ਸਾਰੇ ਨੇ ਤੁਸੀਂ ਪਿੱਛੇ ਸਾਡੇ ਵਈਂ ਦਾ ਦੇਖ ਸਕਦੇ ਹੋ ਇਹ ਲੈਵਲ ਜਿਹੜਾ ਵਈਂ ਦਾ ਹੈ ਇਹ ਬਹੁਤ ਜ਼ਿਆਦਾ ਰਾਈਜ਼ ਕੀਤਾ ਹੋਇਆ ਉੱਤੇ ਆਇਆ ਵਾ ਜਿਸ ਕਰਕੇ ਕੁਝ ਹਜ਼ਾਰ ਏਕੜ ਜ਼ਮੀਨ ਜੇ ਹਲਕਾ ਪੁਲੱਥ ਵਿੱਚ ਸ਼ੁਰੂਆਤ ਕਰੀਏ ਪਿੱਛੋਂ ਪਿੰਡ ਬਾਗਵਾਨਪੁਰ ਵਗੈਰਾ ਤੋਂ ਲੈ ਕੇ ਤੇ ਸੁਭਾਨਪੁਰ ਜਿੱਥੇ ਵਈ ਅੱਗੇ ਕ੍ਰੋਸ ਕਰਦੀ ਕੁਝ ਹਜ਼ਾਰ ਏਕੜ ਜ਼ਮੀਨ ਸਾਡੀ ਕਿਸਾਨਾਂ ਦੀ ਖਰਾਬ ਹੁੰਦੀ ਆ ਔਰ ਇਸ ਮਸਲੇ ਤੇ ਤੁਰੰਤ ਜਦੋਂ ਮੇਰੇ ਸਾਡੇ ਭਰਾਵਾਂ ਨੇ ਔਰ ਮੀਡੀਆ ਨੇ ਲੋਕਲ ਇਹ ਗੱਲ ਉਠਾਈ ਤਾਂ ਮੈਂ ਇੱਥੇ ਇਮੀਡੀਏਟਲੀ ਪਹੁੰਚ ਕੇ ਉਸੇ ਵੇਲੇ ਜਿਹੜੇ ਸਾਡੇ ਐਕਸ਼ਨ ਇਨਚਾਰਜ ਨੇ ਕਨਾਲ ਡਿਪਾਰਟਮੈਂਟ ਦੇ ਪੁਲੱਥ ਜਿਹੜਾ ਕਪੂਰਥਲਾ ਜ਼ਿਲ੍ਹੇ ਦੇ ਉਹਨਾਂ ਨੇ ਗੱਲ ਕੀਤੀ ਉਹਨਾਂ ਨੇ ਪ੍ਰੋਮਿਸ ਕੀਤਾ ਵਾ ਕਿ ਅਸੀਂ ਕਾਂਜਲੀ ਦੇ ਜਿਹੜੇ ਫੱਟੇ ਚੱਕਾਂਗੇ ਛੇਤੀ ਔਰ ਕਾਂਜਲੀ ਦੇ ਫੱਟੇ ਚੱਕਣ ਨਾਲ ਇਹ ਪਾਣੀ ਜਿਹੜਾ ਹੌਲੀ ਹੌਲੀ ਲੈਵਲ ਜਿਹੜਾ ਰੀਸੀਵ ਹੋਵੇਗਾ ਇਸ ਤੋਂ ਪਹਿਲਾਂ ਵੀ ਮੈਂ 20 15 20 ਦਿਨ ਪਹਿਲਾਂ ਖਸਣ ਪਿੰਡ ਦੇ ਮੇਰੇ ਕੋਲ ਲੋਕਾਂ ਨੇ ਅਪਰੋਚ ਕੀਤਾ ਸੀਗਾ ਤਾਂ ਉਦੋਂ ਵੀ ਮੈਂ ਐਡਮਿਨਿਸਟ੍ਰੇਸ਼ਨ ਨਾਲ ਡੀਸੀ ਕਪੂਰਥਲਾ ਨਾਲ ਗੱਲ ਕਰਕੇ ਕਾਂਜਲੀ ਪੁਲ ਦੇ ਫੱਟੇ ਥੋੜੇ ਚਕਾਏ ਸੀਗੇ ਲੇਕਿਨ ਮੈਂ ਸਮਝਦਾ ਕਿ ਜਿੰਨੀ ਪ੍ਰੋਪਰ ਮੇਨਟੇਨੈਂਸ ਕਾਲੀ ਬੇਂ ਦੀ ਸਫਾਈ ਸਾਫ ਸੁਥਰਾ ਔਰ ਜਿਹੜਾ ਇਹਦਾ ਕੋਈ ਡੀਸੈਲਟਿੰਗ ਹੈ ਖਾਸ ਤੌਰ ਤੇ ਪੁਲਾਂ ਪੜਾਂ ਦੇ ਲਾਗੇ ਜਾ ਕੇ 19 ਸ਼ਾਇਦ ਗਵਰਨਮੈਂਟ ਮੇਨਟੇਨ ਨਹੀਂ ਕਰ ਸਕਰੀ ਜਿਹਦੇ ਕਰਕੇ ਇਹ ਪਾਣੀ ਆ ਔਰ ਇਹਦਾ ਖਮਿਆਜ਼ਾ ਫਿਰ ਸਾਰੇ ਆਮ ਕਿਸਾਨਾਂ ਨੂੰ ਭੁਗਤਣਾ ਪੈਂਦਾ ਤੁਸੀਂ ਅੰਦਾਜ਼ਾ ਲਾ ਲਓ ਕਿ ਅਗਰ ਝੋਨੇ ਦਾ ਇੱਕ ਏਕੜ ਖਰਾਬ ਹੋ ਗਿਆ ਤਾਂ ਸਮਝ ਲਓ 70-80 ਹਜ਼ਾਰ ਰੁਪਏ ਦੀ ਫਸਲ ਖਰਾਬ ਹੋ ਗਈ ਤੇ ਮੁਆਵਜ਼ਾ ਗਵਰਨਮੈਂਟ ਨੇ ਅਜ ਤੱਕ ਮੇਰੇ ਖਿਆਲ ਕਾਗਜ਼ਾਂਚੀਆ ਕਿ ਬੱਕਰੀਆਂ ਤੇ ਮੁਰਗੀਆਂ ਤੇ ਵਗੈਰਾ ਵਗੈਰਾ ਕਦੀ ਕਿਸੇ ਨੂੰ ਚੱਜ ਦਾ ਮੁਆਵਜ਼ਾ ਨਹੀਂ ਮਿਲਿਆ ਇਸ ਲਈ ਮੇਰੀ ਇਹ ਡਿਮਾਂਡ ਹੈ ਗਵਰਨਮੈਂਟ ਕੋਲ ਮੰਗਿਆ ਕਿ ਕੁਦਰਤੀ ਤੌਰ ਤੇ ਲੋਕੀ ਪ੍ਰਭਾਵਿਤ ਹੋਏ ਨੇ ਔਰ ਇਹਨਾਂ ਦੀ ਫਸਲਾਂ ਦਾ ਇਮੀਡੀਏਟਲੀ ਸਪੈਸ਼ਲ ਗਿਰਦਾਵਰੀ ਕਰਾ ਕੇ ਇਹਨਾਂ ਨੂੰ ਬਣਦਾ ਪੁਲਾਥ ਇਲਾਕੇ ਦੇ ਵੇਂ ਦੇ ਨਾਲ ਪੀੜਿਤ ਪਰਿਵਾਰ ਬਲਕਿ ਬਈ ਨਾ ਪੀੜਤ ਅਗਲੇ ਕਪੂਰਥਲਾ ਤੇ ਸੁਲਤਾਨਪੁਰ ਜਿੱਥੇ ਤੱਕ ਵੀ ਜਾਂਦੀ ਆ ਉਹ ਸਾਰਿਆਂ ਨੂੰ ਮਿਲਣਾ ਚਾਹੀਦਾ ਔਰ ਇਹਦੇ ਨਾਲ ਨਾਲ ਮੰਡ ਖੇਤਰ ਦੇ ਅੰਦਰ ਸਾਡਾ ਕਿਉਂਕਿ ਇਹ ਸਾਰਾ ਹਲਕਾ ਦਰਿਆ ਬਿਆਸ ਮੇਰੇ ਖੱਬੇ ਹੱਥ ਬਿਆਸ ਦਰਿਆ ਵਾ ਉਹਦੇ ਨਾਲ ਨਾਲ ਲੱਗਦਾ ਵਾ ਔਰ ਬੇਗੋਵਾਲ ਤੋਂ ਲੈ ਕੇ ਟਾਲੀ ਪਿੰਡ ਤੋਂ ਲੈ ਕੇ ਤੇ ਢਿਲਵਾ ਤੇ ਅੱਗੇ ਪੰਡਾਲਬੇਟ ਟਾਲੀਵਾਲ ਬੇਟ ਸੰਗੋਜਲਾ ਇਹ ਸਾਰੇ ਪਿੰਡ ਇਫੈਕਟ ਹੁੰਦੇ ਨੇ ਇਸ ਵਕਤ ਦਰਿਆ ਬਿਆਸ ਦਾ ਜਿਹੜਾ ਪਾਣੀ ਆ ਉਹ ਤਕਰੀਬਨ ਬੰਦ ਤੱਕ ਲੱਗ ਚੁੱਕਾ ਵਾ ਔਰ ਖਤਰੇ ਦੀ ਸਥਿਤੀ ਆ ਉਦੇ ਵਾਸਤੇ ਵੀ ਮੈਂ ਰੈਗੂਲਰਲੀ ਐਡਮਿਨਿਸਟ੍ਰੇਸ਼ਨ ਨਾਲ ਤੇ ਗਵਰਨਮੈਂਟ ਨਾਲ ਗੱਲ ਕੀਤੀ ਆ ਚੀਫ ਇੰਜੀਨੀਅਰ ਜਿਹੜੇ ਡਰੇਨੇਜ ਦੇ ਨੇ ਪੰਜਾਬ ਦੇ ਹਰਦੀਪ ਸਿੰਘ ਜੀ ਉਹਨਾਂ ਨਾਲ ਰਿਪੀਟਿਡਲੀ ਇਨ ਟੱਚ ਆ ਔਰ ਇਸੇ ਤਰ੍ਹਾਂ ਬਸ ਐਡਮਿਨਿਸਟ੍ਰੇਸ਼ਨ ਕਹਿ ਰਹੀ ਆ ਕਿ ਅਸੀਂ ਯਤਨ ਕਰ ਰਹੇ ਆ ਦਰਿਆ ਦਾ ਪਾਣੀ ਤਾਂ ਹਰੀਕੇ ਨਾਲ ਇਫੈਕਟ ਹੁੰਦਾ ਉਧਰੋਂ ਰਿਲੀਜ਼ ਹੋਣਾ ਤੇ ਜਿਹੜਾ ਪਿੱਛੋਂ ਡੈਮਸ ਵਗੈਰਾ ਚੋਂ ਆਉਂਦਾ ਵਾ ਤੇ ਜਿਹੜਾ ਵਹਿੰਦਾ ਵਾ ਇਹ ਕਾਂਝਲੀ ਦੇ ਲਾਗੇ ਜਿਹੜੇ ਦਰਵਾਜ਼ੇ ਅਗਰ ਚੱਕੇ ਜਾਣ ਤੇ ਕੁਝ ਉਹਨਾਂ ਦਾ ਇਹ ਵੀ ਕਹਿਣਾ ਕਿ ਜੇ ਕਾਂਜਲੀ ਦੇ ਡੋਰਸ ਅਸੀਂ ਇੱਕਦਮ ਜ਼ਿਆਦਾ ਤੇਜ਼ੀ ਨਾਲ ਚੱਕਦੇ ਆਂ ਤੇ ਅੱਗੇ ਫਲਡਿੰਗ ਹੋ ਜਾਂਦੀ ਉਹ ਅਗਲੇ ਕਿਸਾਨ ਜਿਹੜੇ ਨੇ ਉਹ ਰੋਲਾ ਪਾਉਂਦੇ ਪਰ ਇੱਥੇ ਇੱਕ ਗੱਲ ਪੱਕੀ ਆ ਕਿ ਪਿਛਲੇ ਕੁਝ ਸਾਲਾਂ ਤੋਂ ਤਿੰਨ ਸਾਢੇ ਤਿੰਨ ਸਾਲ ਤੋਂ ਜਿਹੜਾ ਵਾਅਦਾ ਕੀਤਾ ਸੀਗਾ ਕਿ ਫਸਲਾਂ ਦਾ ਧਿਆਨ ਰੱਖਾਂਗੇ ਤੇ ਮੁਆਵਜ਼ਾ ਦੇਾਂਗੇ ਟਾਈਮਲੀ ਉਹ ਨਹੀਂ ਕਿਸੇ ਨੂੰ ਮਿਲਦਾ ਅਗਰ ਮਿਲਦਾ ਵੀ ਆ ਤੇ ਉਹ ਚੁਣਿੰਦਾ ਬੰਦਿਆਂ ਨੂੰ ਸਫਾਰਸ਼ ਨਾਲ ਪੱਖਪਾਤ ਨਾਲ ਤੇ ਬਹੁਤ ਥੋੜਾ ਜਿਹਾ 5-6000 ਰੁਪਏ ਕਿल्ले ਦਾ ਮਿਲਦਾ ਜਿਹੜਾ ਕਿ ਕਿਸਾਨ ਦੇ ਵਾਸਤੇ ਕੁਝ ਨਹੀਂਗਾ ਸੋ ਇਸ ਵਕਤ ਮੇਰੇ ਨਾਲ ਹੋਰ ਵੀ ਬਹੁਤ ਸਾਰੇ ਸੱਜਣ ਨੇ ਲੇਕਿਨ ਮੈਂ ਕਹੂੰਗਾ ਜਗਦੀਪ ਸਿੰਘ ਹੁੰਦਲ ਜਿਹੜੇ ਕਿ ਇਸੇ ਪੈਰਵਾਹੀ ਕਰ ਰਹੇ ਜਿਨ੍ਹਾਂ ਦੇ ਜਿਨ੍ਹਾਂ ਦੇ ਜਿਨ੍ਹਾਂ ਦੇ ਮੌਕੇ ਤੇ ਮੈਂ ਦੇਖ ਕੇ ਸਾਰਾ ਇਸ਼ੂ ਤੇ ਮੈਂ ਵੀ ਇਹਨਾਂ ਦੇ ਨਾਲ ਪਹੁੰਚ ਕੀਤੀ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਚੰਦ ਸ਼ਬਦ ਤੁਸੀਂ ਵੀ ਕਹੋ ਆ ਜਗਦੀਪ ਮਾਈਕ ਪਰ ਸਭ ਤੋਂ ਪਹਿਲਾਂ ਤਾਂ ਅਖਿਆਰਾ ਸਾਹਿਬ ਤੁਹਾਡਾ ਧੰਨਵਾਦ ਇੱਥੇ ਆਉਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੈਂ ਸਰਕਾਰ ਤੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਤਕਰੀਬਾ ਤਕਰੀਬਨ ਉਮਰ ਜਿਹੜੀ ਆ 30 ਸਾਲ ਹੋ ਚੁੱਕੀ ਆ ਔਰ ਆਪਣੀ ਹੋਂਦ ਦੇ ਵਿੱਚ ਮੈਂ ਦੇਖਿਆ ਕਿ ਪਿਛਲੇ 15 ਸਾਲਾਂ ਤੋਂ ਸਾਡਾ ਇਹੀ ਹਾਲ ਆ ਜਦੋਂ ਵੀ ਬਰਸਾਤ ਦਾ ਮੌਸਮ ਆਉਂਦਾ ਵਾ ਤੇ ਤਕਰੀਬਨ ਹਰ ਵਾਰ ਸਾਨੂੰ ਦੋ ਦੋ ਤਿੰਨ ਤਿੰਨ ਵਾਰ ਝੋਨਾ ਜਿਹੜਾ ਆਕਾਸ਼ ਕਰਨਾ ਪੈਂਦਾ ਔਰ ਹਰ ਵਾਰ ਚਾਹੇ ਕੋਈ ਵੀ ਸਰਕਾਰ ਆ ਮੈਂ ਇਹ ਨਹੀਂ ਕਹਿੰਦਾ ਕਿਸੇ ਦਾ ਪਰਸਨਲ ਨਾਮ ਲੈ ਕੇ ਕੋਈ ਵੀ ਸਰਕਾਰ ਆ ਉਹ ਹਰ ਵਾਰ ਇਹੀ ਕਹਿੰਦੀ ਹੈ ਕਿ ਤੁਹਾਨੂੰ ਮੁਆਵਜ਼ਾ ਦਿੱਤਾ ਜਾਊਗਾ ਬਈ ਦਾ ਹੱਲ ਕਰਾਇਆ ਜਾਊਗਾ ਅਸੀਂ ਮੁਆਵਜ਼ੇ ਦੀ ਮੰਗ ਨਹੀਂ ਕਰਦੇ ਅਸੀਂ ਮੰਗ ਇਹ ਕਰਦੇ ਹਾਂ ਕਿ ਇਸ ਬਈ ਦੀ ਜਿਹੜੀ ਪਿਛਲੇ 15 ਤੋਂ 20 ਸਾਲ ਤੋਂ ਜਿਹੜੀ ਸਫਾਈ ਰੁਕੀ ਹੋਈ ਆ ਉਹ ਦੀ ਪ੍ਰੋਪਰ ਸਫਾਈ ਕੀਤੀ ਜਾਏ ਇਦੇ ਨਾਲ ਬੰਨ ਲਗੇ ਤਾਂ ਕਿ ਸਾਡਾ ਜਿਹੜਾ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ ਧੰਨਵਾਦ। ਸ਼ੁਕਰੀਆ ਜਗਦੀਪ ਔਰ ਸਾਰਿਆਂ ਦਾ ਤੁਹਾਡਾ ਧੰਨਵਾਦ। ਸੀਚੇਵਾਲ ਸਾਹਿਬ ਨੂੰ ਮੈਂ ਵੀ ਬੇਨਤੀ ਕਰੂੰਗਾ ਕਿ ਤੁਸੀਂ ਇਸ ਵਹੀਨ ਨੂੰ ਸਾਫ਼ ਕਰਨ ਵਾਸਤੇ ਕਾਫੀ ਵਿਸ਼ੇਸ਼ ਪਦਰੀ ਵਾਵਾ ਵੀ ਖੱਟੀਆ ਹੁਣ ਤੁਸੀਂ ਮੈਂਬਰ ਪਾਰਲੀਮੈਂਟ ਵੀ ਹੋ ਤੇ ਤੁਹਾਨੂੰ ਵੀ ਬੇਨਤੀ ਆ ਕਿ ਇਮੀਡੀਏਟਲੀ ਇਹਦੇ ਵੱਲ ਧਿਆਨ ਦੇ ਕੇ ਇਸਾ ਕਰਾਇਆ ਜਾਵੇ। ਬਾਕੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਬਦਲਾਖੋਰੀ ਛੱਡੇ ਤੇ ਆਹ ਜਿਹੜੇ ਲੋਕਾਂ ਦੇ ਪਬਲਿਕ ਇੰਟਰਸਟ ਦੇ ਕੰਮ ਨੇ ਉਹ ਕਰਨ ਪਰਚੇ ਦਰਜ ਕਰਕੇ ਤੁਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਨਹੀਂ ਬੰਦ ਕਰਾ ਸਕਦੇ ਨਾ ਮਨੀਸ਼ ਸੋਡਿਆ ਦੀ ਚਨਕਿਆ ਪਾਲਿਸੀ ਸਾਮ-ਦਾਮ ਡੰਡ-ਬੇਦ ਪੰਜਾਬ ਦੇ ਬਹਾਦਰ ਲੋਕਾਂ ਨੂੰ ਇਦਾਂ ਨਹੀਂ ਡਰਾ ਨਾ ਡਰਾਇਆ ਜਾ ਸਕਦਾ ਨਾ ਧਮਕਾਇਆ ਜਾ ਸਕਦਾ ਤੇ ਨਾ ਪੰਜਾਬ ਦੇ ਲੋਕਾਂ ਨੇ ਕੋਈ ਚੂੜੀਆਂ ਪਾਈਆਂ ਹੱਥਾਂ 'ਚ ਆਪਣਾ ਸਹੀ ਕੰਮ ਕਰੋ ਤੇ ਫਿਰ ਲੋਕਾਂ ਵਿੱਚ ਇਲੈਕਸ਼ਨ ਵਿੱਚ ਜਾਣ ਵਾਸਤੇ ਤੇ ਆਪਣੇ ਇਸ਼ੂ ਬੇਸਡ ਗੱਲ ਕਰਕੇ ਜਾਓ ਅੱਜ ਅਖੀਰ 'ਚ ਮੈਂ ਫਿਰ ਉਮੀਦ ਕਰਦਾ ਕਿ ਗਵਰਨਮੈਂਟ ਇਸ ਵਹਿਂਦੇ ਪਾਣੀ ਨੂੰ ਇਮੀਡੀਏਟਲੀ ਕੰਟਰੋਲ ਕਰਕੇ ਤੇ ਫਲਡ ਲਾਈਕ ਸਿਚੁਏਸ਼ਨ ਤੇ ਖਰਾਬੇ ਨੂੰ ਜਿਹੜਾ ਹੈ ਉਸ ਨੂੰ ਬਚਾਉਣ ਦੇ ਉਪਰਾਲੇ ਕਰੇਗੀ ਤੁਹਾਡਾ ਸਾਰਿਆਂ ਦਾ ਵੀ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ